ਬਾਈ ਆਹ ਦੇਖੋ ਯਾਰ ਕੀ ਬੁਰਾ ਹਾਲ ਹੋਇਆ ਗੱਡੀ ਦਾ ਯਾਰ, ਹੈਂ। ਓ ਹੋ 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 ਹੋ। ਗੱਡੀ ਪੰਜਾਬ ਨਿਓ ਆ ਰਹੀ ਸੀ, ਆਹ ਮਾਲ ਲੱਦਿਆ ਬਾਈ ਗੱਡੀ ਦੇ ਵਿੱਚ। ਗੱਡੀ ਤੋੜ ਕੇ ਕੈਮਨ ਕੂਮਨ ਸਾਰਾ ਕੁਝ ਭੰਨ ਕੇ ਗੱਡੀ ਬਾਈ ਕਿੱਥੇ ਖੜਾ ਸਮਾਨ, ਉਹ ਪਿਆ ਟੂਲ ਹੈਂ। ਆ ਬਾਈ ਆਦਮੀ ਵੀ ਵਿੱਚ ਹੀ ਆ ਹਜੇ। ਆਹ ਲੰਬਰ ਆ ਗੱਡੀ ਦਾ, ਆਹ ਲੰਬਰ ਆ ਬਾਈ ਗੱਡੀ ਦਾ। ਵੀਰ ਬਣਿਓ ਗਰੁੱਪਾਂ 'ਚ ਪਾ ਦਿਓ ਯਾਰ ਖਬਰਾਂ, ਕੌਣ ਆ ਕਿੱਥੋਂ ਆ ਇਹ ਬਾਈ। ਬਹੁਤ ਸਪੀਡ ਨਾਲ ਗੱਡੀ, ਗੱਡੀ ਦੇ ਵਿੱਚ ਡਾਲ ਵੀ ਨਹੀਂ ਮਾਰ ਰਿਹਾ ਯਾਰ, ਸਾਰੀ ਖਾਲੀ ਹੋ ਗਈ ਗੱਡੀ।
ਇੱਕ ਹੀ ਮਾਰ ਦੇ।
ਹਾਂ, ਇੱਕ ਵੀ ਮਾਲ ਨਹੀਂ। ਬਹੁਤ ਬੁਰਾ ਹਾਲ ਹੋ ਰਿਹਾ। ਓ ਹੋ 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 ਹੋ।
सरदार जी आगो तो लो थोड़ा, थोड़ा आगे तो ले लो निकालने।
ਹੈ ਨਹੀਂ ਨਹੀਂ ਮੈਂ ਨਿਕਾਲਦਾ ਬਈ ਸਭ ਨਿਕਾਲਦਾ ਨਿਕਾਲਦਾ ਗੱਡੀ ਥੋੜਾ ਯਾਰ ਉਹ ਦੇਖ ਲੈ ਬਾਈ। ਦੇਖੋ ਧੁੱਸ ਕੇ ਗਈ ਆ ਗੱਡੀ, ਕਿੰਨੀ ਕਿੰਨੀ ਧੁੱਸ ਕੇ ਗੱਡੀ ਪਾਰ ਕਰਕੇ ਨਾ ਜਿਹੜਾ ਮਾਲ ਸੀ ਗੱਡੀ ਦੇ ਵਿੱਚ, ਹੂੰ ਮਾਲ ਵੀ ਬਹੁਤ ਖਤਰਨਾਕ ਸੀਗਾ ਬਾਈ। ਆਹ ਲੰਬਰ ਗੱਡੀ ਆ ਬਾਈ, ਗਾਹਾਂ ਗਰੁੱਪਾਂ 'ਚ ਕਰ ਦਿਓ। ਕੈਮਨ ਤੋੜ ਕੇ ਆ ਮਾਲ ਨਾ ਗੋਲੇ ਸਾਰੇ ਪਾਰ ਗਏ ਯਾਰ, ਆਦਮੀ ਵੀ ਵਿੱਚ ਆ ਕੈਮਨ ਦੇ ਹਜੇ। ਢੂ ਤੋੜ ਕੇ ਗੱਡੀ ਬਾਈ, ਕੈਮਨ ਕੂਮਨ ਪੱਟ ਕੇ ਸਾਰਾ ਕੁਛ।
गाड़ी एक्सीडेंट होड़ी तो देखी पड़ा ये आगो तो खाली होड़ी आज ही देखी। बिना ब्रेक होयो खाली रेते में पड़। कहाँ कहाँ बता दो।
ਆਹ ਦੇਖੋ ਬਾਈ, ਆਹ ਮਾਲ ਭਰਿਆਗਾ, ਗੱਡੀ ਤੋੜ ਕੇ ਨਾ ਪਰਲੇ ਪਾਸਿਓਂ ਆ ਰਹੀ ਆ ਡਰਮ ਪੰਜਾਬ ਬੰਨੀਓਂ। ਆਹ ਦੇਖੋ ਬਹੁਤ ਬੁਰਾ ਹਾਲ ਹੋ ਗਿਆ ਬਾਈ, ਬਹੁਤ ਬੁਰਾ ਹਾਲ।
ਬੋਡੀ ਤੋਂ ਹਟਾ।
ਬਾਡੀ ਬਾਈ ਉਹੀ ਤਾਂ ਗੱਲ ਆ, ਮਾਲ ਤੋੜ ਕੇ ਬਾਡੀ ਭੈਣ ਚੋ ਇੰਨੀ ਸਪੀਡ ਨਾਲ ਗੱਡੀ ਆ ਰਹੀ।
अब इतना वजन है, बंदा अंदर और है।
ਵਿੱਚ ਬੰਦੇ ਆ ਯਾਰ, ਪਤਾ ਨਹੀਂ ਇੱਕਾ ਪਤਾ ਨਹੀਂ ਦੋ ਨਾ। ਹੂੰ ਸਪੀਡ 'ਚ ਹੀ ਬਹੁਤ ਗੱਡੀ ਸੀਗੀ ਬਾਈ, ਗੱਡੀ ਦੱਖ ਰਹੀ ਆ, ਖਾਲੀ ਹੋ ਗਈ ਬਿਲਕੁਲ ਗੱਡੀ ਦਾ ਵਿੱਚੋਂ।
ਗੱਡੀ ਦੇ ਅੰਦਰ ਇੱਕ ਹੀ ਮਾਲ ਨਹੀਂ।
ਹਾਂ, ਇਹ ਚ- ਗੋਲੇ ਤੇ ਚਾਦਰਾਂ ਆਈਆਂ ਭਰੀਆਂ ਨੇ ਬਾਈ। ਆ ਵੇਖ ਟੂਲ ਤੋੜ ਕੇ ਗੱਡੀ ਕਿੱਥੇ ਆ ਰਹੀ ਆ ਮਗਰੋਂ, ਖਤਮ ਹੋ ਰਹੀ ਆ ਕਹਾਣੀ ਬਾਈ। ਬਾਈ ਆ ਦੇਖੋ ਯਾਰ ਕੀ ਬੁਰਾ ਹਾਲ ਹੋਇਆ ਗੱਡੀ ਦਾ ਯਾਰ, ਹੈਂ। ਓ ਹੋ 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 ਹੋ। ਗੱਡੀ ਪੰਜਾਬ ਨਿਓ ਆ ਰਹੀ ਸੀ, ਆਹ ਮਾਲ ਲੱਦਿਆ ਬਾਈ ਗੱਡੀ ਦੇ ਵਿੱਚ। ਗੱਡੀ ਤੋੜ ਕੇ ਕੈਮਨ ਕੂਮਨ ਸਾਰਾ ਕੁਝ ਭੰਨ ਕੇ ਗੱਡੀ ਬਾਈ ਕਿੱਥੇ ਖੜਾ ਸਮਾਨ, ਉਹ ਪਿਆ ਟੂਲ ਹੈਂ। ਆ ਬਾਈ ਆਦਮੀ ਵੀ ਵਿੱਚ ਹੀ ਆ ਹਜੇ। ਆਹ ਲੰਬਰ ਆ ਗੱਡੀ ਦਾ, ਆਹ ਲੰਬਰ ਆ ਬਾਈ ਗੱਡੀ ਦਾ, ਵੀਰ ਬਣਿਓ ਗਰੁੱਪਾਂ 'ਚ ਪਾ ਦਿਓ ਯਾਰ, ਖਬਰਾਂ ਕੌਣ ਆ, ਕਿੱਥੋਂ ਆ ਇਹ ਬਾਈ। ਬਹੁਤ ਸਪੀਡ ਨਾਲ ਗੱਡੀ, ਗੱਡੀ ਦੇ ਵਿੱਚ ਡਾਲ ਵੀ ਨਹੀਂ ਮਾਰ ਰਿਹਾ ਯਾਰ, ਸਾਰੀ ਖਾਲੀ ਹੋ ਗਈ ਗੱਡੀ।
एक ही माल नहीं।
ਹਾਂ, ਇੱਕ ਵੀ ਮਾਲ ਨਹੀਂ, ਬਹੁਤ ਬੁਰਾ ਹਾਲ ਹੋ ਰਿਹਾ। ਓ ਹੋ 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 ਹੋ
सरदार जी आगो तो लो थोड़ा थोड़ा आगे तो ले लो, निकाल ले।
ਹੈ। ਨਹੀਂ ਨਹੀਂ, ਮੈਂ ਨਿਕਾਲਦਾ ਬਈ, ਸਭ ਨਿਕਾਲਦਾ ਨਿਕਾਲਦਾ ਗੱਡੀ ਥੋੜਾ ਯਾਰ ਉਹ ਦੇਖ ਲਾ ਬਾਈ। ਦੇਖੋ ਧੁੱਸ ਕੇ ਗਈ ਆ ਗੱਡੀ, ਕਿੰਨੀ ਕਿੰਨੀ ਧੁੱਸ ਕੇ ਗੱਡੀ ਪਾਰ ਕਰਕੇ ਨਾ, ਜਿਹੜਾ ਮਾਲ ਸੀ ਗੱਡੀ ਦੇ ਵਿੱਚ, ਹੂੰ ਮਾਲ ਵੀ ਬਹੁਤ ਖਤਰਨਾਕ ਸੀਗਾ ਬਾਈ। ਆਹ ਲੰਬਰ ਗੱਡੀ ਆ ਬਾਈ, ਗਾਹਾਂ ਗਰੁੱਪਾਂ 'ਚ ਕਰ ਦਿਓ। ਕੈਮਨ ਤੋੜ ਕੇ ਆ ਮਾਲ ਨਾ ਗੋਲੇ ਸਾਰੇ ਪਾਰ ਗਏ ਯਾਰ, ਆਦਮੀ ਵੀ ਵਿੱਚ ਆ ਕੈਮਨ ਦੇ ਹਜੇ। ਢੂ ਤੋੜ ਕੇ ਗੱਡੀ ਬਾਈ, ਕੈਮਨ ਕੂਮਨ ਪੱਟ ਕੇ ਸਾਰਾ ਕੁਛ।
गाड़ी एक्सीडेंट होड़ी तो देखी पण आगो तो खाली होड़ी आज ही देख लो, बिना ब्रेक होयो खाली रेते में पड़। कहाँ कहाँ बता दो।
ਆਹ ਦੇਖੋ ਬਾਈ, ਆਹ ਮਾਲ ਭਰਿਆਗਾ, ਗੱਡੀ ਤੋੜ ਕੇ ਨਾ ਪਰਲੇ ਪਾਸਿਓਂ ਆ ਰਹੀ ਆ ਡਰਮ ਪੰਜਾਬ ਬੰਨੀਓ। ਆਹ ਦੇਖੋ ਬਹੁਤ ਬੁਰਾ ਹਾਲ ਹੋ ਗਿਆ ਬਾਈ, ਬਹੁਤ ਬੁਰਾ ਹਾਲ।
बॉडी तो हटा दी।
ਬਾਡੀ ਬਾਈ ਉਹੀ ਤਾਂ ਗੱਲ ਆ, ਮਾਲ ਤੋੜ ਕੇ ਬਾਡੀ ਭੈਣ ਚੋ ਇੰਨੀ ਸਪੀਡ ਨਾਲ ਗੱਡੀ ਆ ਰਹੀ,
अब इतना वजन है, बंदा अंदर और है।
ਵਿੱਚ ਬੰਦੇ ਆ ਯਾਰ, ਪਤਾ ਨਹੀਂ ਇੱਕਾ ਪਤਾ ਨਹੀਂ ਦੋ ਨਾ। ਹੂੰ ਸਪੀਡ 'ਚ ਹੀ ਬਹੁਤ ਗੱਡੀ ਸੀਗੀ ਬਾਈ, ਗੱਡੀ ਦੱਖ ਰਹੀ ਆ, ਖਾਲੀ ਹੋ ਗਈ ਬਿਲਕੁਲ ਗੱਡੀ ਦਾ ਵਿੱਚੋਂ।
ਗੱਡੀ ਦੇ ਅੰਦਰ ਇੱਕ ਹੀ ਮਾਲ ਨਹੀਂ।
ਹਾਂ, ਇਹ ਗੋਲੇ ਤੇ ਚਾਦਰਾਂ ਆਈਆਂ ਭਰੀਆਂ ਨੇ ਬਾਈ। ਆ ਵੇਖ ਟੂਲ ਤੋੜ ਕੇ ਗੱਡੀ ਕਿੱਥੇ ਆ ਰਹੀ ਆ ਮਗਰੋਂ, ਖਤਮ ਹੋ ਰਹੀ ਆ ਕਹਾਣੀ ਬਾਈ।